ਅੱਜ ਵੇਖ ਲਲਕਰੇ ਪੈਂਦੇ, ਆਓ ਮਿੱਤਰਾਂ ਦੇ ਕੱਪ ਦੇ ਕੁੜੇ, ਅੱਜ ਵੇਖ ਲਲਕਰੇ ਪੈਂਦੇ। ਬੁਲਟ ਦੀ ਪਹਿਲੀ ਰੇਡ ਮੈਦਾਨ ਦੇ ਅੰਦਰ ਪੈਣ ਜਾ ਰਹੀ ਹੈ। ਆਹ ਤਾੜੀਆਂ ਮਾਰ ਕੇ ਆਪਾਂ ਸ਼ੁਭ ਆਰੰਭਤਾ ਕਰਾਈਏ। ਆਹ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਐਨ ਕਪੂਰਥਲੀਆ ਤਿਆਰ ਬਰ ਤਿਆਰ ਹੈ। ਇਹ ਦੁਨੀਆ ਦਾ ਮੰਨਿਆ ਪਰਮੰਨਿਆ ਕਬੱਡੀ ਦਾ ਖਿਡਾਰੀ, ਐਨ ਖਚਾ ਖਚ ਭਰਿਆ ਹੋਇਆ ਖੇਡ ਸਟੇਡੀਅਮ। ਲਓ ਬੁਲਟ ਦੀ ਪੈਂਦੀ ਹੋਈ ਪਹਿਲੀ ਰੇਡ। ਦੋ ਕੰਨੀਆਂ ਦੇ ਉੱਪਰ ਦੇਖਦੇ ਵੀ ਇੱਕ ਪਾਸੇ ਫੂਲਾ ਹੈ, ਇੱਕ ਕੰਨੀ ਤੇ ਹਾਕਮ ਵਾਲੀਆ ਹੈ। ਔਰ ਸੋਨੀ ਨੌਜਵਾਨ ਕੋਸ਼ਿਸ਼ ਕਰਦਾ ਟੱਕਰਨ ਦੀ। ਆਹ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ, ਆਹ ਸੱਜੇ ਕਦੇ ਖੱਬੇ, ਸੱਜੇ ਖੱਬੇ। ਪੁਆਇੰਟ ਬੁਲਟ ਦਾ। ਲੋਪੋ ਵਾਲਿਆ ਕਰਦੇ ਸ਼ੁਰੂਆਤ ਇਧਰਲੇ ਪਾਸੇ ਅਮਨ ਲੋਪੋ ਜੀ, ਸਾਡੀ ਖੇਡ ਕਬੱਡੀ ਦੇ ਵੱਡੇ ਬੁਲਾਰੇ।
ਕਿ ਪੀੜ ਪੁੱਤਰਾਂ ਦੀ ਸੀਨੇ ਵਿੱਚ ਕੋਈ ਬਿਰਲਾ ਹੀ ਸਮੋ ਸਕਦਾ, ਮਾਂ ਗੁਜਰੀ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ। ਇਹ ਕਲਗੀਧਰ ਖੇਡ ਸਟੇਡੀਅਮ ਹੈ ਹਰ ਦੁਨੀਆ ਦਾ, ਜਿੱਦਾਂ ਮੱਖਣ ਅਲੀ ਜੀ ਨੇ ਆਖਿਆ ਵੀ ਇਹ ਪਲੇਅਰਾਂ ਦਾ ਅਰਮਾਨ ਹੁੰਦਾ ਹੈ, ਉਹਨਾਂ ਦੀ ਇੱਛਾ ਹੁੰਦੀ ਵੀ ਅਸੀਂ ਇਸ ਖੇਡ ਗਰਾਊਂਡ ਦੇ ਵਿੱਚ ਖੇਡੀਏ। ਇੱਥੇ ਦੁਨੀਆ ਦਾ ਹਰ ਰੁਸਤਮ ਖੇਡਿਆ ਹੈ। ਲਓ ਅਰਸ਼ ਇਸ ਵੇਲੇ ਤਗੜਾ ਨੰਬਰ ਜਿਹੜਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਆ ਹੈ ਜਸ਼ਨ ਆਲਮਗੀਰ ਵਾਲਾ, ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਸਤਾਦ ਜੀ, ਕਰ ਦਿਓ ਸੁਰਤ ਮੁੰਡੇ ਦੀ ਯਾਰਾ।
ਇਹ ਭਲਵਾਨਾਂ ਦੇ ਪਰਿਵਾਰ ਦੇ ਵਿੱਚੋਂ ਪਾਇਆ ਹੋਇਆ ਟੌਪਰ ਰੇਡਰ, ਟੌਪਰ ਅੱਜ ਦੇ ਸਮੇਂ ਦਾ ਕਬੱਡੀ ਪਾਉਣ ਦੇ ਵਾਸਤੇ ਜਸ਼ਨ ਆਲਮਗੀਰੀ ਹੈ। ਆਹ ਲੁਧਿਆਣੀਆਂ ਦੀ ਪਈ ਹੋਈ ਕਬੱਡੀ ਦੇ। ਹੁਣ ਦੇਖਦੇ ਵੀ ਕੌਣ ਇਧਰਲੇ ਪਾਸੇ ਜੱਫਾ ਲਾਉਣ ਦੀ ਫਿਰ ਕੋਸ਼ਿਸ਼ ਕਰੇਗਾ। ਖਚਾ ਖਚ ਭਰਿਆ ਹੋਇਆ ਖੇਡ ਸਟੇਡੀਅਮ, ਵੱਡਾ ਮੇਲਾ। ਕੋਈ ਰੇਡਰ ਤੁਰੇ ਤੋਰ ਸੱਪ ਵਾਲੀ, ਕੋਈ ਤੋਰ ਹਿਰਨ ਦੀ ਤੁਰਦਾ ਏ। ਆਹ ਕੋਈ ਪੂਰਾ ਖਾ ਕੇ ਲਵੇ ਨੰਬਰ, ਕੋਈ ਜਾਂਦਿਆਂ ਹੰਦਿਆਂ ਨੂੰ ਮੁੜਦਾ ਏ। ਆਹ ਸ਼ੂਸ਼ਕ ਵਾਲਾ ਫੂਲਾ ਆਹ ਕੋਸ਼ਿਸ਼ ਕਰਦਾ ਹੋਇਆ ਟੱਕਰ ਦੀ ਤੇ ਪੁਆਇੰਟ Mehmandwal ਸੰਦੀਪ ਦਾ ਪਿੰਡ ਹੈ, ਵੱਡੇ ਖਿਡਾਰੀ ਦਾ ਪਿੰਡ ਹੈ, ਖੀਰਾਂ ਵਾਲੀ ਸੁਰਖਪੁਰ। ਆਓ ਵੱਡੇ ਨਾਮ ਨੇ ਉਸ ਏਰੀਏ ਦੇ ਵਿੱਚ, ਕਪੂਰਥਲਾ ਦੀ ਸਰਜ਼ਮੀਨ। ਪਰ ਆਹ ਮੁੰਡੇ ਦਾ ਨਾਮ ਵੀ ਵੱਡਾ ਹੈ। ਇਹਦਾ ਮਾਨ ਸਨਮਾਨ ਇਸ ਕਰਕੇ ਵੱਧ ਹੁੰਦਾ ਵੀ ਇਹ ਇਨਸਾਨ ਵਧੀਆ ਹੈ। ਮੱਖੀ ਦੀ ਗੱਲ ਲੋਪੋ ਵਾਲਾ ਆਪਣੇ ਅੰਦਾਜ਼ ਦੇ ਵਿੱਚ ਕਰਦਾ ਹੈ।
ਸਾਹਮਣੇ ਕਿ ਵੱਡੇ ਵੱਡੇ ਜਾਫੀਆਂ ਤੋਂ ਨਹੀਂ ਉਹ ਡੱਕੀਦਾ, ਕੌਡੀ ਵਿੱਚ ਨਾਂ ਟੌਪ ਤੇ ਚੱਲਦਾ ਮੱਖਣ ਮੱਖੀ ਦਾ। ਪਰ ਮਹਿਮਦ ਵਾਲੀਆ ਇਹਨੂੰ ਗਿੰਨੀ ਆਖਦੇ ਉੱਤਮ ਵੀਰ ਦਾ, ਕਹਿੰਦੇ ਵੀਰ ਤਕੜਾ ਜੱਫਾ ਲਾ ਕੇ ਧੰਨ ਧੰਨ ਕਰਵਾ ਗਿਆ ਹੈ। ਆ ਮਨ ਸਿੰਘ ਦੁਲਟ ਦਿੜਬੇ ਦੀ ਧਰਤੀ ਦਾ, ਇੰਜ ਲੱਗਦਾ ਜਿਵੇਂ ਸਹੇੜੀ ਵਾਲਾ ਭੀਮਾ ਕਬੱਡੀ ਪਾ ਰਿਹਾ ਹੈ, ਪਰ ਸਾਹਮਣੇ ਵੇਖਦਾ ਵੀ ਇਹ ਨੌਜਵਾਨ ਜੱਗੂ, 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 ਜੱਗੂ। ਵਾਹ ਓਏ ਨੌਜਵਾਨ, ਦੌਰ ਹੈ ਇਸ ਨੌਜਵਾਨ ਗੱਭਰੂ ਦਾ, ਤਗੜਾ ਜੱਫਾ ਲਾ ਗਿਆ ਹੈ ਕਿ ਕਮਾਲਪੁਰੇ ਮੇਲਾ ਬੱਲੀਏ, ਰੱਖ ਤੇ ਜੌਂਡੀਅਰ ਨਵੇਂ ਦੇ ਕੋਰ, ਲੋਕੀ ਕਹਿੰਦੇ ਸ਼ੀਲੂ ਜਿੱਤੂਗਾ, ਮੈਨੂੰ ਲੱਗਦਾ ਜਿੱਤੂ ਕੋਈ ਮੱਖਣ ਅਲੀ ਜੀ ਅੱਜ ਹੋਰ। ਕਮਾਲਪੁਰੇ ਮੇਲਾ ਬੱਲੀਏ, ਰੱਖ ਤੇ ਜੌਂਡੀਅਰ ਨਵੇਂ ਨਿਕੋਰ। ਆਓ ਬਰਨਾਲੇ ਵਾਲੇ ਦੀ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਰਹੀ ਹੈ।
ਇਹਦਾ ਬਰਨਾਲਾ ਪਿੰਡ ਕਹਿੰਦੇ ਜੀਰੇ ਦਾ ਅਰਸ਼ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਔਰ ਦੂਸਰੇ ਪਾਸੇ ਕੌਣ? ਲਵਲੀ ਮਹਿਮਦ ਵਾਲੀ ਆ। ਲਵਲੀ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਆ ਸੱਜੇ ਕਦੇ ਖੱਬੇ, ਸੱਜੇ ਖੱਬੇ ਹੁੰਦਾ ਨੌਜਵਾਨ ਪੁਆਇੰਟ ਜੋੜਦਾ ਆਪਣੀ ਟੀਮ ਦੇ ਲਈ। ਅੱਜ ਮੋਡੀਫਾਈ ਨਹੀਂ, ਹਰੇ ਰੰਗ ਦੇ ਟਰੈਕਟਰ ਜਿਹੜੇ ਆ ਉਹ ਨਵੇਂ ਨਿਕੋਰ ਦਿੱਤੇ ਜਾਣਗੇ। ਕਬੱਡੀ ਦੇ ਵਿੱਚੋਂ ਫੇਕ ਪੁਣਾ ਜਿਹੜਾ ਹੈ ਆਪਾਂ ਇਸੇ ਤਰ੍ਹਾਂ ਸਾਰੇ ਰਲ ਮਿਲ ਕੇ ਦੂਰ ਕਰੀਏ। ਕਬੱਡੀ ਫਿਰ ਦੁਨੀਆ ਦੇ ਨਕਸ਼ੇ ਦੇ ਉੱਪਰ ਇਸੇ ਤਰ੍ਹਾਂ ਹੀ ਬਰਕਰਾਰ ਜੋ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ ਰਹੇਗੀ। ਲਓ ਹਰਮਨ ਅਗਲੀ ਕਬੱਡੀ ਪਾਉਂਦਾ ਹੋਇਆ ਖੀਰਾ ਮਾਲੀਆ ਆ ਬੁਲਡੋਰ, ਦੂਸਰੇ ਪਾਸੇ ਸੋਨੀ ਫੱਕਰ ਝੰਡੇ ਵਾਲਾ, ਫੱਕਰ ਝੰਡੇ ਵਾਲਾ, ਕਬੱਡੀ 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 ਕਬੱਡੀ, ਬੱਲੇ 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 ਬੱਲੇ, ਇੱਕ ਯੋਰ ਆ ਬਾਰਾ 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 ਹੁੰਦੀ ਹੋਈ ਰੇੜੀ ਸਾ ਕਮਾਲ ਹੁੰਦਾ ਹੋਇਆ ਦੋ ਖਿਡਾਰੀਆਂ ਦੇ ਦਰਮਿਆਨ ਤੇ ਸੋਨੀ ਸੋਨੀ
ਬੱਲੇ ਬੱਲੇ ਹੋਈ ਪਈ ਹੈ। ਉਸਤਾਦ ਜੀ, ਜੇ ਸਟੇਡੀਅਮ ਵੱਲ ਨਿਗਾਹ ਮਾਰੀਏ ਤੇ ਮੈਨੂੰ ਲੱਗਦਾ ਹੁੰਦਾ ਹੈ ਵੀ ਏਡਾ ਇਕੱਠ ਤੇ ਕ੍ਰਿਕਟ ਦੇ ਮੈਚ ਦੇ ਵਿੱਚ ਵੀ ਨਹੀਂ ਹੁੰਦਾ ਜਿੰਨਾ ਇਕੱਠ ਅੱਜ ਕਮਾਲਪੁਰ ਦੀਆਂ ਖੇਡਾਂ ਦੇ ਵਿੱਚ। ਇਤਿਹਾਸ ਰਚਣ ਵਾਲੀ ਗੱਲ ਹੈ। ਤਿਲ ਸੁੱਟਣ ਨੂੰ ਥਾਂ ਨਹੀਂ। ਆਹ ਨੌਜਵਾਨ ਮਾਝੇ ਦਾ ਮਝੈਲ ਦੁਨੀਆ ਦਾ ਟੌਪਰ ਇਸ ਵੇਲੇ ਕਬੱਡੀ ਪਾ ਰਿਹਾ ਹੈ। ਇੱਕ ਕੰਨੀ ਤੇ ਯੋਧਾ ਲੱਗਿਆ, ਦੂਸਰੀ ਕੰਨੀ ਤੇ ਲਵਲੀ ਹੈ, ਵਿਚਕਾਰ ਗਿੰਨੀ ਹੈ ਮੇਰੇ ਵੀਰੋ। ਆਓ ਵੇਖਦਾ ਵੀ ਇਸ ਵੇਲੇ ਬੋਲਿਆ ਹੋਇਆ ਧਾਵਾ ਕੌਣ ਡੱਕਦਾ ਹੈ, ਪਰ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ, ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਇਹਦੀਆਂ ਥਾਪੀਆਂ ਦਾ ਚਰਚਾ ਕੱਲ ਮਾਰੀਆਂ ਦਾ ਪੂਰਾ ਹੋਇਆ, ਅੱਜ ਕਿਹਦੀਆਂ ਥਾਪੀਆਂ ਕਹਿੰਦੇ ਹੁੰਦੇ ਵੀ ਪੂਰੇ ਸਾਲ ਲਈ ਚਰਚਾ ਦਾ ਵਿਸ਼ਾ ਬਣ ਗਈ ਹੈ। ਉਸਤਾਦ ਜੀ, ਇਹ ਗੱਲ ਸਮੇਂ ਨੇ ਫੈਸਲਾ ਕਰਨਾ ਹੈ। ਆਓ ਸਾਹਮਣੇ ਜਸ਼ਨ ਸਿਕੰਦਰ ਪਹਿਲਵਾਨ ਦਾ ਪੋਤਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਚਾਰ ਜਾਫੀਆਂ ਦੇ ਵਿੱਚ ਜੱਗੂ ਹੈ ਔਰ ਉਰਲੀ ਕੰਨੀ ਤੇ ਵੇਖਦਾ ਸਾਹਮਣੇ ਜੱਗੂ ਦੀ ਕੀਤੀ ਹੋਈ ਕੋਸ਼ਿਸ਼ ਤੇ ਆਲਮਗੀਰ ਸਾਹਿਬ ਦੀ ਧਰਤੀ ਦਾ ਇਹ ਨੌਜਵਾਨ ਗੱਭਰੂ ਜਸ਼ਨ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਹੈ। ਨੰਬਰ ਇਸ ਲਈ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਰਸ਼ ਦੀ ਖੇਡ ਮੈਦਾਨ ਦੇ ਵਿੱਚ ਰੇਡ ਪੈਣ ਜਾ ਰਹੀ ਹੈ।
ਲਾ ਅਰਸ਼ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਜੱਗੇ ਉਹਨਾਂ ਦਾ, ਭਾਜੀ ਇੰਦਰਪਾਲ ਉਹਨਾਂ ਦਾ, ਸਾਰੀ ਮੈਨੇਜਮੈਂਟ ਦਾ ਧੰਨਵਾਦ ਹੈ। ਸਾਰੀ ਮੈਨੇਜਮੈਂਟ, ਸਾਰੀ ਸਪੋਰਟਸ ਐਸੋਸੀਏਸ਼ਨ, ਸਾਰਿਆਂ ਦਾ ਵੱਡਾ ਰੋਲ ਹੈ। ਕਹਿੰਦੇ ਰੂਹ ਖੁਸ਼ ਹੋ ਗਿਆ, ਇੰਨੀ ਸੰਗਤ ਦੇ ਦਰਸ਼ਨ ਕਰਕੇ ਰੂਹ ਖੁਸ਼ ਹੋ ਗਏ ਨੇ। ਤਾਂ ਅਰਸ਼ ਦੀ ਪਈ ਹੋਈ ਕਬੱਡੀ ਇਧਰੇ ਪਾਸੇ ਬਹੁਤ ਵਧੀਆ ਹੱਕਬਲ ਦੀ ਟੀਮ ਦੇ ਵਾਸਤੇ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਆ ਲੋਕੀ ਖੜ ਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਕੋਈ ਖੜ ਕੇ ਕੋਈ ਬੈਠ ਕੇ ਆਨੰਦ ਮਾਣਦਾ ਖੇਡ ਕਬੱਡੀ ਦਾ। ਇਹ ਹੈ ਨੌਜਵਾਨ ਦੇਖਦੇ ਵੀ ਮਨ ਸਿੰਘ ਦੁਲਟ ਕਹਿੰਦੇ ਪਿਆਰ ਦੇ ਨਾਲ ਦਿੜਬੇ ਵਾਲਾ ਤੇ ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਕੋਸ਼ਿਸ਼ ਕਰਦਾ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਇੱਕ ਹੋਰ। ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਲੱਖ ਦਾ।
ਵਿਆਹ ਜਿੰਨਾ ਚਾਅ ਹੁੰਦਾ ਕਮਲੀਏ ਕਮਾਲਪੁਰੇ ਦੇ ਕੱਪ ਦਾ, ਵਿਆਹ ਜਿੰਨਾ ਚਾਅ ਹੁੰਦਾ ਕਮਲੀਏ ਕਮਾਲਪੁਰੇ ਦੇ ਕੱਪ ਦਾ। ਅੱਜ ਦੁਨੀਆ ਦੇ ਵਿੱਚ ਧੁੰਮਾਂ ਨੇ ਇੰਦਰਪਾਲ ਜੀ ਉਹਨਾਂ ਦੀ ਟੀਮ, ਸਾਰੀ ਟੀਮ ਇਸ ਵੇਲੇ ਐਨ ਮੇਰੇ ਵੀਰੋ ਕੀਤੀ ਮਿਹਨਤ ਦਾ ਮੁੱਲ ਪੈ ਰਿਹਾ ਹੈ। ਸਾਰਿਆਂ ਦਾ ਸਤਿਕਾਰ ਹੈ। ਸਰਪੰਚ ਸਾਹਿਬ ਨੇ ਬੜੇ ਵਧੀਆ ਸ਼ਬਦ ਜਦ ਮੈਚ ਜਿਹੜੇ ਸ਼ੁਰੂ ਹੋ ਰਹੇ ਸਨ ਤੇ ਬੜੀ ਵਧੀਆ ਸਪੀਚ ਉਹਨਾਂ ਨੇ ਇਸ ਖੇਡ ਕਬੱਡੀ ਦੇ ਲਈ ਔਰ ਗੁਰਬਾਣੀ ਦੇ ਵਿੱਚੋਂ ਮੇਰੇ ਵੀਰੋ ਉਹਨਾਂ ਨੇ ਗੱਲਾਂ ਕੀਤੀਆਂ। ਬਹੁਤ ਬਹੁਤ ਸਤਿਕਾਰ ਹੈ, ਬੜਾ ਕੁਝ ਸਿੱਖਣ ਨੂੰ ਮਿਲਿਆ ਹੈ। ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ। ਔਰ ਵਧੀਆ ਪ੍ਰਬੰਧ, ਮੈਂ ਸਾਰੀ ਪੁਲਿਸ ਪ੍ਰਸ਼ਾਸਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਹੋਇਆ ਹੈ। ਮੈਂ ਐਸਐਸਪੀ ਸਾਹਿਬ ਦਾ, ਡੀਐਸਪੀ ਸਾਹਿਬ ਦਾ, ਐਸਐਚਓ ਸਾਹਿਬ ਦਾ, ਉਹਨਾਂ ਦੀ ਸਾਰੀ ਫੋਰਸ ਦਾ ਸਪੈਸ਼ਲ ਤੌਰ ਤੇ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਜਿਹੜੇ ਅੱਜ ਕਲਗੀਧਰ ਖੇਡ ਮੇਲੇ ਦੇ ਲਈ ਕੀਤੇ ਹੈ। ਬਹੁਤ ਬਹੁਤ ਸਤਿਕਾਰ। ਔਰ ਇਸ਼ਾਰਾ ਬਿੱਲਾ ਜੀ, ਨੰਬਰ ਕਿਹਦਾ ਹੈ? ਨੰਬਰ ਇਸ ਵੇਲੇ ਮੱਖਣ ਸੰਧੂ ਦੇ ਹਿੱਸੇ ਜਾ ਜੁੜਿਆ। ਰੀਪਲੇ ਦੀ ਮੰਗ ਹੈ, ਰੀਪਲੇ ਦੀ ਮੰਗ ਹੈ, ਰਿਵਿਊ ਇਸ ਨੰਬਰ ਦਾ ਮੰਗਿਆ ਗਿਆ ਹੈ। ਬਹੁਤ ਤਗੜਾ ਇਹ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਅੱਜ ਦੁਨੀਆ ਦੇ ਦਿਲ ਖੁਸ਼ ਨੇ ਵੀ ਦੁਨੀਆ ਦਾ ਸਮੇਂ ਦਾ ਹਰ ਇੱਕ ਸਟਾਰ ਜਿਹੜਾ ਹੈ ਉਹ ਕਮਾਲਪੁਰੇ ਦਾ ਕਬੱਡੀ ਕੱਪ ਖੇਡਣ ਦੇ ਲਈ ਪੁੱਜਿਆ ਹੋਇਆ ਹੈ। ਦੁਨੀਆ ਦਾ ਹਰ ਇੱਕ ਸਟਾਰ ਜਿਹੜਾ ਹੈ ਅੱਜ ਕਮਾਲਪੁਰੇ ਦਾ ਕਬੱਡੀ ਕੱਪ ਖੇਡਣ ਦੇ ਲਈ ਪੁੱਜਿਆ ਹੋਇਆ ਹੈ। ਸਤਿਕਾਰ ਹੈ ਸਾਰੀ ਰੱਬ ਰੂਪੀ ਸੰਗਤ ਦਾ ਕਿ ਛੱਡ ਕੰਮਕਾਰ ਕਬੱਡੀ ਦੇਖਣ ਲਈ ਆਉਂਦੇ ਨੇ, ਖਿਡਾਰੀਆਂ ਦੇ ਹੌਸਲੇ ਲਈ ਤਾੜੀਆਂ ਵਜਾਉਂਦੇ ਨੇ, ਲੈਣ ਮੈਚਾਂ ਦੇ ਨਜ਼ਾਰੇ ਕੋਈ ਬੈਠ ਖੜ ਕੇ, ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ੍ਹ ਕੇ।
ਬੋਲਦਾ ਕਬੱਡੀ ਦਾ ਜਨੂਨ ਹੁਣ ਲੋਕਾਂ ਦੇ ਸਿਰ ਚੜ੍ਹ ਕੇ, ਬੋਲਦਾ ਕਬੱਡੀ ਦਾ ਜਨੂਨ ਪੰਜਾਬੀਆਂ ਦੇ ਸਿਰ ਚੜ੍ਹ ਕੇ। ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਸੋ ਜੁਗਾਂ ਜੁਗਾਂ ਤੋਂ ਰੁਤਬਾ ਇਸ ਖੇਡ ਕਬੱਡੀ ਦਾ। ਕਹਿੰਦੇ ਇਹਨੂੰ ਮਾਂ ਖੇਡ ਕਿਉਂ ਕਹਿੰਦੇ ਐ? ਮਾਂ ਖੇਡ ਇਸ ਕਰਕੇ ਕਹਿੰਦੇ ਆ, ਪ੍ਰੋਫੈਸਰ ਮੱਖਣ ਸਿੰਘ ਜੀ ਨੇ ਜਵਾਬ ਦਿੱਤਾ ਸੀਗਾ ਗੋਰਿਆਂ ਨੂੰ ਕਿ ਮਾਂ ਦੇ ਕੋਲੋਂ ਬੱਚਾ ਹਰ ਵਸਤੂ ਦੀ, ਹਰ ਡਿਮਾਂਡ ਜਿਹੜੀ ਹੈ, ਹਰ ਵਸਤੂ ਜੋ ਹੈ ਪੂਰੀ ਕਰਦਾ ਹੈ। ਤੇ ਇਸ ਕਰਕੇ ਸਾਡੀ ਮਾਂ ਖੇਡ ਕਬੱਡੀ ਹੈ ਵੀ ਸਾਨੂੰ ਬਹੁਤ ਸਾਰੀਆਂ ਖੇਡਾਂ ਦੀ ਪੂਰਤੀ ਕਬੱਡੀ ਦੇ ਵਿੱਚੋਂ ਹੁੰਦੀ ਹੈ। ਇਹਦੇ ਵਿੱਚ ਜਿਮਨਾਸਟਿਕ ਹੈ, ਇਹਦੇ ਵਿੱਚ ਰੈਸਲਿੰਗ ਹੈ, ਇਹਦੇ ਵਿੱਚ ਬਾਕਸਿੰਗ ਹੈ, ਇਹਦੇ ਵਿੱਚ ਐਥਲੈਟਿਕਸ ਹੈ, ਬਹੁਤ ਸਾਰੀਆਂ ਖੇਡਾਂ ਕਬੱਡੀ ਦੇ ਵਿੱਚੋਂ ਮਿਲਦੀਆਂ ਨੇ। ਇਸ ਕਰਕੇ ਪੰਜਾਬੀਆਂ ਦੀ ਮਾਂ ਖੇਡ। ਲਓ ਇਧਰਲੇ ਪਾਸੇ ਹਰਮਨ, ਆਹ ਖੀਰਾਂ ਵਾਲੀਆ ਕਬੱਡੀ ਪਾਉਣ ਦੇ ਵਾਸਤੇ ਬੁਲਟ, ਬੁਲਟ, ਬੁਲਟ ਵਧਦਾ ਹੋਇਆ, ਦਲੇਰ ਜਿਹਾ ਕਬੱਡੀ ਖਿਡਾਰੀ ਹੈ, ਆਹ ਚੁਸਤੀ ਨਾਲ ਖੇਡਣ ਵਾਲਾ ਕਬੱਡੀ ਖਿਡਾਰੀ ਹੈ, ਆਹ ਟੋਰਾਂਟੋ ਦੇ ਕਬੱਡੀ ਕੱਪ ਦੇ ਰਿਕਾਰਡ ਪੈਦਾ ਕਰਨ ਵਾਲਾ। ਅੱਜ ਦੇਖਦੇ ਵੀ ਕਮਾਲਪੁਰੇ ਦੇ ਵਿੱਚ ਐਨ ਫੂਲਾ, ਫੂਲਾ ਤੇ ਬੁਲਟ, ਫੂਲਾ ਤੇ ਬੁਲਟ, ਹਾਂ, ਪਰ
ਬੁਲਟ, ਬੁਲਟ ਇਸ ਵੇਲੇ ਧੰਨ ਧੰਨ ਕਰਵਾਉਂਦਾ ਹੈ ਨੌਜਵਾਨ। ਬੜਾ ਦਲੇਰ ਰੇਡਰ ਹੈ, ਕਹਿੰਦੇ ਵੀ ਮੁੰਡਾ ਸਿਰਾ ਕਰਾਉਂਦਾ ਹੈ, ਧੰਨ ਧੰਨ ਕਰਵਾਉਂਦਾ ਹੈ। ਅਰਸ਼ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਹੈ। ਚਾਰ ਜਾਫੀ ਵੀ ਮਹਿਮਦਵਾਲ ਦੇ ਤਿਆਰ ਨੇ। ਸੰਦੀਪ ਦਾ ਪਿੰਡ ਹੈ, ਜੋਤੇ ਦਾ ਪਿੰਡ ਹੈ।
ਚਾਰ ਜਾਫੀ ਬਿਲਕੁਲ ਤਿਆਰੀ ਦੇ ਵਿੱਚ। ਹੁਣ ਕਿਹੜੇ ਖਿਡਾਰੀ ਨਾਲ ਪੈਂਦਾ ਪੰਗਾ? ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਹੈ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ ਹੈ, ਨੰਬਰ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਦੁਨੀਆ ਦੇ ਟੌਪਰ, ਦੁਨੀਆ ਦੇ ਰੁਸਤਮ, ਵੱਡੇ ਮੱਲ ਖੇਡ ਕਬੱਡੀ ਦੇ ਅੱਜ ਪੁੱਜੇ ਹੋਏ ਨੇ, ਵੱਡੇ ਮੱਲ ਪੁੱਜੇ ਹੋਏ ਨੇ। ਜਿਹੜਾ ਹੋਲਡ ਨੰਬਰ ਦੇਵ ਜੀ ਉਹ ਜਾਫੀਆਂ ਨੂੰ ਦਿੱਤਾ ਗਿਆ ਹੈ, ਜਿਹੜਾ ਹੋਲਡ ਨੰਬਰ ਜਾਫੀਆਂ ਨੂੰ ਦਿੱਤਾ ਗਿਆ ਕਿ ਪੱਟਾਂ ਦੇ ਨਾ ਪੱਟ ਨੇ ਖਹਿੰਦੇ, ਡੌਲਿਆਂ ਨੂੰ ਇਹਦੇ ਹੱਥ ਨਾ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਜਦੋਂ ਵਿੱਚ ਮੈਦਾਨੀ ਬੁੱਕਦੇ ਐ, ਲੋਕੀ ਸਰਨਾਮੇ ਪੁੱਛਦੇ ਐ। ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਇਸ ਵੇਲੇ ਕਬੱਡੀ ਪਾ ਰਿਹਾ। ਜੱਗੂ ਦਾ ਵੀ ਕਹਿੰਦੇ ਦੌਰ ਹੈ ਅੱਜ ਦੇ ਟਾਈਮ ਦੇ ਵਿੱਚ। ਉਰਲੀ ਕੰਨੀ ਤੇ ਫੂਲੇ ਦੇ ਜੱਫਿਆਂ ਦੀ ਵੀ ਦੁਨੀਆ ਦੀਵਾਨੀ ਹੈ। ਫੱਕਰ ਝੰਡੇ ਵਾਲਾ ਵੀ ਕਹਿੰਦੇ ਗੱਲ ਸਿਰੇ ਲਾਉਂਦਾ ਹੈ। ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ, ਆਹ ਟੱਕਰ ਸਿਰੇ ਦੀ ਹੈ। ਏ ਨਜ਼ਾਰਾ, ਨਜ਼ਾਰਾ, ਨਜ਼ਾਰਾ ਵੱਜ ਗਿਆ ਮੇਰੇ ਵੀਰੋ, ਨਜ਼ਾਰਾ ਵੱਜ ਗਿਆ। ਕਮਾਲਪੁਰੇ ਖਾੜਾ ਸੱਜ ਗਿਆ, ਨਜ਼ਾਰਾ ਵੱਜ ਗਿਆ। ਇੰਦਰਪਾਲ ਦੇ ਕਹਿੰਦੇ ਹੁਣ ਬੁੱਲ੍ਹਾਂ ਤੇ ਹਾਸੀ ਆ ਗਈ ਹੈ ਮੇਰੇ ਵੀਰੋ। ਇਹ ਸਵਾਦ ਹੈ ਕਬੱਡੀ ਦਾ, ਕੀਤੀ ਮਿਹਨਤ ਦਾ ਮੁੱਲ। ਸਾਹਮਣੇ ਮੱਖੀ ਦੀ ਰੇਡ ਪੈ ਗਈ ਉਸਤਾਦ ਜੀ।
ਹੂਟਰ ਵਾਲੇ ਮੈਕ ਦੀ ਆਵਾਜ਼ ਵਧਾ ਦਿਓ ਜੀ ਮਿਹਰਬਾਨੀ ਕਰਕੇ। ਗੱਬਰ ਸਾਊਂਡ ਦਾ ਵੀ ਧੰਨਵਾਦ ਕਰਦੇ ਆ। ਹੂਟਰ ਵਾਲੇ ਮੈਕ ਦੀ ਮਿਹਰਬਾਨੀ ਕਰਕੇ ਆਵਾਜ਼ ਜਿਹੜੀ ਹੈ ਉਹ ਹੋਰ ਵਧਾ ਦਿਓ। ਲਓ ਇਧਰਲੇ ਪਾਸੇ ਲਵਲੀ ਬਹੁਤ ਤਗੜਾ ਜੱਫਾ ਲਾਉਂਦਾ ਹੋਇਆ ਮੈਦਾਨ ਦੇ ਅੰਦਰ, ਤਗੜਾ ਜੱਫਾ ਲਾ ਕੇ ਨੰਬਰ ਜੋੜਨ ਦੇ ਵਿੱਚ ਕਾਮਯਾਬ। ਖੀਰਾਂ ਵਾਲੀਆ ਕਬੱਡੀ ਪਾਉਣ ਦੇ ਲਈ ਤਿਆਰ ਬਰਤਿਆਰ। ਦਰਸ਼ਕ ਗੱਲਾਂ ਕਰਦੇ, ਕੋਈ ਕਹਿੰਦਾ ਹੁਣ ਸੋਨੀ ਨੇ ਸਲਾਹ ਕਰ ਲਈ ਫੂਲੇ ਦੇ ਨਾਲ, ਹੁਣ ਜੱਗੂ ਦੇ ਕੰਨ ਦੇ ਵਿੱਚ ਦੱਸ ਦਿੱਤਾ। ਕਹਿੰਦੇ ਜਦੋਂ ਰੇਡਰ ਹੰਦਿਆਂ ਤੋਂ ਤੁਰਦਾ ਹੈ, ਜਾਫੀ ਯੋਜਨਾ ਬਣਾ ਲੈਂਦੇ ਨੇ, ਪਰ ਜਿੱਤ ਕਿਹਨੂੰ ਮਿਲਣੀ ਪ੍ਰਮਾਤਮਾ ਦੇ ਹੱਥ ਹੈ। ਲਓ ਬੁਲਟ ਦੀ ਚੁਸਤੀ ਜੁਗਤੀ ਦੇ ਨਾਲ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ। ਹਲਕੀ ਹਲਕੀ ਧੂੜ ਉੱਭਰੀ ਹੋਈ ਹਾਂ ਨਹੀਂ ਸਾ ਸੋਨੀ ਫੱਕਰ ਝੰਡੇ ਵਾਲਾ ਐਨ ਕੋਸ਼ਿਸ਼ ਕਰਦਾ ਡੱਕ ਲੈਣ ਦੀ ਤੇ ਉਖੜਦੇ ਪੈਰ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ।
ਜਿਹੜੇ ਜਿਹੜੇ ਬੁਲਟ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਬੁਲਟ ਦੇ ਨਾਂ ਤੇ ਤਾੜੀਆਂ ਮਾਰ ਦਿਓ। ਬੁਲਟ ਲਈ ਪਿਆਰ ਹੈ, ਸਤਿਕਾਰ ਹੈ। ਉਧਰ ਪ੍ਰਸ਼ਾਸਨ ਦੇ ਵੀਰ ਆਏ ਆ, ਕਹਿੰਦੇ ਵੀ ਹਾਕੀ ਦਾ ਮੈਚ ਵੀ ਖੇਡਿਆ ਜਾ ਰਿਹਾ, ਜਿਹੜੀ ਸੰਗਤ ਉਧਰ ਜਾ ਰਹੀ ਹੈ ਥੋੜਾ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖੇ। ਪਰ ਉਸਤਾਦ ਜੀ ਗੱਲ ਵੱਸ ਤੋਂ ਬਾਹਰ ਹੋਈ, ਗੱਲ ਵੱਸ ਤੋਂ ਬਾਹਰ ਹੋਈ ਹੈ। ਇਹ ਰਿਕਾਰਡ ਤੋੜ ਇਕੱਠ ਹੈ, ਇਤਿਹਾਸਿਕ ਇਕੱਠ ਹੈ ਕਮਾਲਪੁਰੇ ਦੀਆਂ ਖੇਡਾਂ ਦਾ। ਔਰ ਸਾਹਮਣੇ ਇਸ਼ਾਰਾ ਕੀ ਹੋਵੇਗਾ? ਨੰਬਰ ਜਿਹੜਾ ਹੈ ਇਸ ਲਈ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਨੰਬਰ ਧਾਵੀ ਦਾ, ਮਨ ਸਿੰਘ ਦੁਲਟ ਦਿੜਬੇ ਵਾਲਾ ਹੈ, ਕਬੱਡੀ ਕਬੱਡੀ ਕਰਦਾ ਹੋਇਆ ਹੈ। ਮਨ ਸਿੰਘ ਦੁਲਟ ਦਿੜਬਾ, ਦਿੜਬਾ ਪਿੰਡ ਕਮਾਣਾ ਦਾ ਹੈ। ਪਰ ਸਾਹਮਣੇ ਵੇਖਦਾ ਵੀ ਨੰਬਰ ਜਿਹੜਾ ਮਨ ਸਿੰਘ ਦਾ। ਅਗਲੀ ਰੇਡ ਤੇ ਉਸਤਾਦ ਜੀ ਦੇ ਬੋਲ।
ਲਓ ਇਧਰਲੇ ਪਾਸੇ ਫਿਰ ਜੁੜਾਂਗੇ ਇਸ ਖੇਡ ਮੈਦਾਨ ਦੇ ਨਾਲ।
ਇਲਾਕਾ ਇਹ ਖੇਡ ਕਬੱਡੀ ਦੇ ਦੁਨੀਆ ਦੇ ਰੁਸਤਮਾਂ ਦਾ ਹੈ। ਇੱਕ ਵਾਰੀ ਮੈਂ ਪੱਤੋ ਹੀਰਾ ਦੇ ਵਿੱਚ ਆਖਿਆ ਵੀ ਇਹ ਕਬੱਡੀ ਦਾ ਹੈੱਡਕੁਆਟਰ ਹੈ। ਕਮਾਲਪੁਰੇ ਦੇ ਵਿੱਚ ਆਪਾਂ ਇਕੱਠੇ ਆ, ਜਗਰਾਉਂ ਦਾ ਏਰੀਆ ਹੈ, ਇਹ ਵੀ ਕਬੱਡੀ ਦਾ ਹੈੱਡਕੁਆਟਰ ਹੈ। ਬਹੁਤ ਸਾਰੇ ਦੁਨੀਆ ਦੇ ਰੁਸਤਮ ਇਹਨਾਂ ਪਿੰਡਾਂ ਨੇ ਪੈਦਾ ਕੀਤੇ ਨੇ। ਲੰਮੀ ਫਹਿਰਿਸਤ ਹੈ, ਸਮਾਂ ਆਉਣ ਤੇ ਬਿਆਨ ਕਰਾਂਗੇ। ਹੁਣ ਮੱਖਣ ਦੀ ਰੇਡ ਦੀ ਗੱਲ ਕਰੀਏ, ਮੱਖਣ ਦੀ ਖੇਡ ਦੀ ਗੱਲ ਕਰੀਏ, ਲਓ ਪਈ ਹੋਈ ਕਬੱਡੀ ਦੇਖਦੇ ਵੀ ਦੂਸਰੇ ਪਾਸੇ ਮਹਿਮਦਵਾਲੀਆ ਗਿੰਨੀ, ਗਿੰਨੀ ਕੋਸ਼ਿਸ਼ ਕਰਦਾ ਹੋਇਆ ਕਪੂਰਥਲੀਆ ਡੱਕ ਲੈਣ ਦੀ। ਪਈ ਹੋਈ ਤਰਨਤਾਰਨ ਜ਼ਿਲ੍ਹੇ ਵਾਲੇ ਦੀ ਰੇਡ ਆ, ਹੁੰਦਾ ਹੋਇਆ ਕਮਾਲ, ਨਹੀਂ ਰੀਸਾਂ ਫੜਿਆ, ਗੁੱਟ ਵੱਜਦੀ ਕੈਂਚੀ, ਕਬੱਡੀ ਕਬੱਡੀ ਹੋਈ ਪਈ ਤੇ ਪੁਆਇੰਟ
ਮੱਖਣ ਮੱਖੀ ਦਾ। ਗੋਪੀ ਜੀ ਹੁਣਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਗੋਪੀ ਹੰਸਰਾਜ ਜੀ ਹੁਣੀ, ਜੱਗੇ ਵੀਰ ਹੁਣੀ, ਸਾਰੇ ਵੱਡੀ ਮਿਹਨਤ ਕਰਦੇ ਐ। ਜਸਪ੍ਰੀਤ ਸਮਰਾ ਕੈਨੇਡਾ, ਅਰਸ਼ ਸਮਰਾ ਕੈਨੇਡਾ, ਗੁਰਸੇਵਕ ਸਮਰਾ ਕੈਨੇਡਾ, ਮਨੀ ਸਮਰਾ ਕੈਨੇਡਾ ਤੇ ਚੰਦ ਸਮਰਾ USA, ਇਹਨਾਂ ਭਰਾਵਾਂ ਦਾ ਵੀ ਸਤਿਕਾਰ ਹੈ, ਵੱਡੇ ਯੋਗਦਾਨ ਨੇ। ਹਰਮਨ ਬੁਲਟ ਤਰਸੇਮ ਭੰਡਾਲ ਦਾ ਪੋਤਾ ਹੈ, ਦੁਨੀਆ ਦਾ ਦਲੇਰ ਰੇਡਰ। ਜੱਗੂ ਤੇ ਬੁਲਟ, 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 ਆਹ ਟੱਕਰ ਦੁਨੀਆ ਦੇ ਆਨੰਦ ਮਾਣਨੇ। ਲੋਈਆਂ ਘੁੰਮਦੀਆਂ ਕਮਾਲਪੁਰੇ ਮੇਲੇ ਤੇ ਨਜ਼ਾਰਾ ਜਾਂਦਾ ਆਈ ਮਿੱਤਰੋ।
ਆਹ ਬੁਲਟ ਖੀਰਾਂ ਵਾਲੀ ਇਸ ਸਮੇਂ ਨੰਬਰ ਜੋੜਦਾ ਹੋਇਆ। ਆਹ ਪਿੱਛੇ ਨੇ ਵਿਚਾਰੇ, ਉਹਨਾਂ ਨੂੰ ਸਿਰਫ ਸੁਣਦਾ ਹੀ ਹੈ, ਦਿਸਦਾ ਨਹੀਂ। ਉਹ ਕਹਿੰਦੇ ਅਸੀਂ ਸੁਣ ਕੇ ਹੀ ਨਜ਼ਾਰਾ ਲੈ ਰਹੇ ਹਾਂ। ਬਹੁਤ ਦੂਰ ਤੱਕ ਭਰਿਆ ਹੋਇਆ ਖੇਡ ਸਟੇਡੀਅਮ। ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਲਓ ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ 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 ਪਾਉਂਦਾ ਹੈ ਧਮਾਲਾਂ ਮੇਰੇ ਦੋਸਤੋ? ਆਓ ਕਰਕੇ ਮੈਦਾਨਾਂ 'ਚ ਕਮਾਲਾਂ ਮੇਰੇ ਦੋਸਤੋ। ਕਿਹੜਾ ਦੇਖੋ ਅੱਜ ਦਾ ਇਹ ਮੇਲਾ ਲੁੱਟ ਜਾਊਗਾ ਤੇ ਜਿੱਤ ਦਾ ਸਰੂਰ ਦੇਖੋ ਕਿਹਦੇ ਉੱਤੇ ਛਾਊਗਾ। ਇਹ ਤਾਂ ਸ਼ਾਮ ਨੂੰ ਪਤਾ ਲੱਗਣਾ। ਕਮਾਲਪੁਰੇ ਦੀਆਂ ਖੇਡਾਂ ਦੇ ਵਿੱਚ ਬੜੇ ਉਲਟ ਫੇਰ ਵੀ ਹੁੰਦੇ ਨੇ, ਬਹੁਤ ਵਾਰੀ ਯੋਜਨਾ ਬਣੀ ਹੋਈ ਹੁੰਦੀ ਹੈ। ਵੱਡੀਆਂ ਟੀਮਾਂ ਵੀ ਇੱਥੇ ਮੈਂ ਹਾਰਦੀਆਂ ਦੇਖੀਆਂ ਨੇ। ਅੱਜ ਵੀ ਵੱਡੇ ਉਲਟ ਫੇਰ ਹੋਣਗੇ ਤੇ ਜਿੱਤ ਉਹਨੂੰ ਮਿਲਣੀ ਜਿਹਦੇ ਨਸੀਬਾਂ ਦੇ ਵਿੱਚ ਆਊਗੀ। ਲਓ ਅਰਸ਼ ਦੀ ਰੇਡ।
ਅਰਸ਼ ਦੀ ਰੇਡ। ਇਸ ਵੇਲੇ ਕਹਿੰਦੇ ਨੌਜਵਾਨ ਬਰਨਾਲੇ ਵਾਲਾ ਹੈ। ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਜਿੰਦਰੀ ਸਮਰਾ, ਸੀਪਾ ਖੇਲਾ, ਹਰਮਨ ਵਿੰਜਲ ਤੇ ਮਨੀ ਬਾਸੀ ਹੁਣਾਂ ਦਾ ਵੀ ਕਹਿੰਦੇ ਵੱਡਾ ਯੋਗਦਾਨ ਹੈ ਮਹਿਮਦਵਾਲ ਦੀ ਟੀਮ ਲਈ, ਪਰ ਅਰਸ਼ ਤਗੜਾ ਨੰਬਰ ਜੋੜਦਾ ਹੋਇਆ ਹੈ ਕਿ ਕਮਾਲਪੁਰੇ ਮੇਲਾ ਬੱਲੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ। ਲੋਕੀ ਕਹਿੰਦੇ ਸ਼ੀਲੂ ਜਿੱਤੂਗਾ, ਮੈਂ ਕਹਿੰਦਾ ਜਿੱਤੂਗਾ ਕੋਈ ਹੋਰ। ਕਮਾਲਪੁਰੇ ਮੇਲਾ ਬੱਲੀਏ ਰੱਖ ਤੇ ਜੌਂਡੀਅਰ ਨਵੇਂ ਨਕੋਰ। ਓ ਸ਼ੀਲੂ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਸ਼ੀਲੂ ਵੀ ਮੈਦਾਨ ਦੇ ਵਿੱਚ ਹੈ, ਆਓ ਮਨੀਸ਼ ਵੀ ਮੈਦਾਨ ਦੇ ਵਿੱਚ ਹੈ। ਸਿਰੇ ਦਾ ਮੈਚ ਹੈ। ਸਾਹਮਣੇ ਜਸ਼ਨ ਦੀ ਰੇਡ। ਉਸਤਾਦ ਜੀ, ਕਰ ਦਿਓ ਗੱਲ ਯਾਰਾ।
ਜਸ਼ਨ ਆਲਮਗੀਰੀ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਵੀ ਤਿਆਰ ਬਰ ਤਿਆਰ ਕਬੱਡੀ ਖਿਡਾਰੀ। ਟੌਪਰ ਹੈ, ਟੌਪਰ ਨੂੰ ਟੌਪਰ ਡੱਕੂਗਾ, ਸ਼ੇਰ ਨੂੰ ਸਵਾ ਸ਼ੇਰ ਬਣ ਕੇ ਕੌਣ ਟੱਕਰਦਾ, ਇਹ ਤਾਂ ਸਮਾਂ ਫੈਸਲਾ ਕਰਦਾ ਹੈ। ਤਾਂ ਆਲਮਗੀਰੀਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਸ਼ਨ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਹੈ। ਆ ਇਹਦਾ ਰੰਗ ਸੰਧੂਰੀ ਹੈ, ਗੋਰੀ ਚਿੱਟੀ ਹੈ, ਇਹਨੂੰ ਮੈਲੀ ਨਾ ਕਰਿਓ ਮੇਰੇ ਪੰਜਾਬ ਦੀ ਮਿੱਟੀ। ਆਹ ਕੋਸ਼ਿਸ਼ ਚੱਲਦੀ ਹੋਈ, ਸੋਨੀ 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 ਹੋਈ ਪਈ ਹੈ। ਹਾਂ,
ਬੱਲੇ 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 ਬੱਲੇ! ਇੱਕ ਇਸ ਇਲਾਕੇ ਦਾ ਸੋਨੀ ਕੌਂਕਿਆਂ ਵਾਲਾ ਪ੍ਰਸਿੱਧ ਹੋਇਆ ਹੈ। ਸਨੇਤ ਵਾਲੇ ਸੋਨੀ ਦਾ ਵੀ ਵੱਡਾ ਨਾਮ। ਉਧਰ ਰਵੀ ਦਿਉਰਾ ਵੀ ਆ ਗਿਆ ਮੈਦਾਨ ਦੇ ਵਿੱਚ, ਪਰ ਸਾਹਮਣੇ ਮਾਝੇ ਦਾ ਮਝੈਲ ਮੱਖਣ ਸੰਧੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਮੱਖੀ ਕਲਾਂ ਵਾਲਾ ਹੈ। ਕਬੱਡੀ, ਕਬੱਡੀ, ਕਬੱਡੀ ਹੋਈ ਪਈ ਕਹਿੰਦੇ ਕਮਾਲਪੁਰੇ ਦੇ ਵਿੱਚ, ਪਰ ਫੁੱਟਬਾਲ ਵੀ ਹੋ ਰਹੀ ਉਸਤਾਦ ਜੀ, ਹਾਕੀ ਦੇ ਮੈਚ ਵੀ ਹੋ ਰਹੇ। ਇਹ ਕਲਗੀਧਰ ਖੇਡ ਮੇਲਾ ਹੈ, ਕਲਗੀਧਰ ਸਪੋਰਟਸ ਐਸੋਸੀਏਸ਼ਨ, NRI ਵੀਰ, ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਧੁੰਮਾਂ ਪਈਆਂ ਹੋਈਆਂ ਨੇ। ਸਾਹਮਣੇ ਦੁਰੜ ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਹੈ। ਸੋਨੀ ਤੇ ਮਨ ਸਿੰਘ, ਸੋਨੀ ਤੇ ਮਨ ਸਿੰਘ, ਮੁਕਾਬਲਾ ਸਖਤ ਹੈ, ਮੁਕਾਬਲਾ ਸਖਤ ਹੈ। ਲੋਕਾਂ ਨੇ ਗੱਲਾਂ ਕਰਨੀਆਂ ਵੀ ਮਨ ਸਿੰਘ ਦੇ ਪਿੰਡੇ ਨੂੰ ਹਲੇ ਮਿੱਟੀ ਨਹੀਂ ਲੱਗੀ। ਲੋਕਾਂ ਨੇ ਗੱਲਾਂ ਕਰਨੀਆਂ ਵੀ ਮਨ ਸਿੰਘ ਦੇ ਪਿੰਡੇ ਨੂੰ ਹਲੇ ਮਿੱਟੀ ਨਹੀਂ ਲੱਗੀ। ਅਰਸ਼ ਦੀ ਰੇਡ ਪੈਣ ਜਾ ਰਹੀ ਹੈ।
ਲਓ, ਅਰਸ਼ ਦੀ ਕਬੱਡੀ ਪੈਣ ਜਾ ਰਹੀ ਮੈਦਾਨ ਦੇ ਵਿੱਚ। ਹਾਕਮ ਵਾਲਾ ਦੀ ਟੀਮ ਵੱਲੋਂ ਅਰਸ਼ ਔਰ ਬਰੂਸਲੀ ਖੇਡ ਕਬੱਡੀ ਦਾ ਪਰਲੀ ਕੰਨੀ ਦੇ ਉੱਪਰ ਹੈ। ਆਹ ਸੁਰਖਪੁਰੀਆ ਯੋਧਾ ਵੀ ਟੌਪਰ ਜਾਫੀ, ਲਵਲੀ ਵਰਗੇ ਨੌਜਵਾਨ, ਗਿੰਨੀ ਵਰਗੇ। ਲਓ ਯੋਧਾ, ਯੋਧਾ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ। ਆ ਪੁਆਇੰਟ ਧਾਵੀ ਦੇ ਹਿੱਸੇ, ਇੱਕ ਹੋਰ ਨੰਬਰ ਜੁੜਦਾ ਹੋਇਆ। ਅਗਲਾ ਮੈਚ ਵੀ ਚੋਟੀ ਦਾ, ਸਾਰੇ ਹੀ ਮੈਚ ਚੋਟੀ ਦੇ ਨੇ, ਇੱਕ ਤੋਂ ਇੱਕ ਮੈਚ ਜਿਹੜਾ ਹੈ ਵੱਡੇ ਪੱਧਰ ਦਾ। ਲਓ ਅਗਲੀ ਕਬੱਡੀ ਹਰਮਨ ਬੁਲਟ ਖੀਰਾਂ ਵਾਲੀ ਦੀ। ਜਿਵੇਂ ਅਮਨ ਲੋਪੋ ਨੇ ਆਖਿਆ, ਪੁਲਿਸ ਪ੍ਰਸ਼ਾਸਨ ਦਾ, ਸਿਵਲ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਬਹੁਤ ਵੱਡਾ ਰੋਲ ਅਦਾ ਕੀਤਾ, ਮੈਨੇਜਮੈਂਟ ਦਾ ਬਹੁਤ ਵੱਡਾ ਸਾਥ ਦਿੱਤਾ। ਲਓ ਖੀਰਾਂ ਵਾਲੀਆ ਅਗਲੀ ਕਬੱਡੀ ਪਾਉਣ ਦੇ ਵਾਸਤੇ ਵਧਦਾ ਖਿਡਾਰੀ, ਔਰ ਦੂਸਰੇ ਪਾਸੇ ਫੂਲਾ ਕੋਸ਼ਿਸ਼ ਕਰਦਾ ਸਫਲਤਾ, ਧਾਵੀ ਦੇ ਕਦਮ ਚੁੰਮਦੀ ਹੋਈ, ਧਾਵੀ ਦੇ ਕਦਮ ਚੁੰਮਦੀ ਹੋਈ। ਅਗਲੀ ਰੇਡ ਮੱਖਣ ਆ ਗਿਆ ਮੱਖੀ ਕਲਾਂ ਵਾਲਾ।
ਮੱਖਣ ਸੰਧੂ, ਇਹ ਮੱਖੀ ਕਲਾਂ ਵਾਲਾ। ਇਹ ਨੌਜਵਾਨ ਨੂੰ ਵੱਡੇ ਰੁਤਬੇ, ਵੱਡੇ ਮਾਣ ਬਖਸ਼ੇ ਜਾਂਦੇ ਐ ਜਿੱਥੇ ਵੀ ਕਬੱਡੀ ਖੇਡਦਾ ਹੈ। ਇਹ ਬੜੀ ਲੰਮੀ ਪਾਰੀ ਖੇਡਣ ਵਾਲੀ ਗੱਲ ਹੈ। ਅੰਬੀ ਇੱਥੋਂ ਇੰਟਰਨੈਸ਼ਨਲ ਕਬੱਡੀ ਕਲੱਬ ਮੋਗੇ ਤੋਂ ਸ਼ੁਰੂਆਤ ਹੋਈ, ਫਿਰ ਦੁਨੀਆ ਦੇ ਵੱਖ-ਵੱਖ ਮੁਲਕਾਂ ਵਿੱਚ ਧੁੰਮਾਂ ਪਈਆਂ। ਆਹ ਮਹਿਮਦਵਾਲੀ ਹੈ, ਉੱਤਮ ਵੀਰ ਦਾ ਵੀਰ, ਇਹਨੂੰ ਗਿੰਨੀ ਆਖਦੇ, ਮਹਿਮਦਵਾਲ ਦੀ ਧਰਤੀ। ਪਰ ਦੂਸਰੇ ਪਾਸੇ ਮੱਖਣ ਸੰਧੂ, ਮਾਝੇ ਦਾ ਮਝੈਲ। ਨੰਬਰ ਇਸ ਵੇਲੇ ਮੱਖੀ ਨੇ ਕਹਿੰਦੇ ਆਪਣੀ ਟੀਮ ਦੇ ਲਈ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹਦੀਆਂ ਥਾਪੀਆਂ ਦੀ ਚਰਚਾ ਵਰਲਡ 'ਚ ਹੁੰਦੀ ਹੈ। ਇਹ ਜਸ਼ਨ ਹੈ ਆਲਮਗੀਰ ਵਾਲਾ। ਆਹ ਰੇਡ ਤੇ ਹੁਣ ਵੇਖਦਾ ਵੀ ਸ਼ੂਸ਼ਕ ਵਾਲਾ, ਕਹਿੰਦੇ ਤਲਵਿੰਦਰ ਵੀ ਤਿਆਰ ਹੈ, ਚੂਚਕ ਪਿੰਡ ਵਾਲਾ ਤਲਵਿੰਦਰ। ਪਰ ਸਾਹਮਣੇ ਆਹ ਥਾਪੀ, ਆਹ ਥਾਪੀ, ਆਹ ਥਾਪੀ ਵੱਜਦੀ ਹੈ, ਵੱਜਦੀ ਹੈ ਕਮਾਲਪੁਰੇ, ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ
ਵਾਲੇ ਦਾ, ਹੰਕਾਰ ਨਹੀਂ ਇਹ ਰੁਤਬਾ ਹੈ ਮੂਸੇ ਵਾਲੇ ਦਾ। ਜ਼ੋਰ ਬਿਨਾ ਥਾਪੀ ਨਹੀਂ ਵੱਜਦੀ। ਜੇ ਛਾਤੀ ਵਿੱਚ ਬਲ ਨਾ ਹੋਵੇ ਤੇ ਲੋਕੀ ਨਹੀਂ ਪੁੱਛਦੇ ਸਰਨਾਮੇ, ਜੇ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮੇ। ਪਤੇ ਤਾਂ ਪੁੱਛੇ ਜਾਂਦੇ ਨੇ ਜੇ ਛਾਤੀ ਦੇ ਵਿੱਚ ਬਲ ਹੈ, ਜਿਗਰਾ ਹੈ। ਆਹ ਮੁੰਡੇ ਦਾ ਜਿਗਰਾ ਵੀ ਬਹੁਤ ਵੱਡਾ ਹੈ। ਔਰ
Navigate the F&O space, the Angel One way.
Access strike price, orders.
ਦੇ ਹਿੱਸੇ ਇੱਕ ਹੋਰ ਨੰਬਰ ਜੁੜਦਾ ਹੋਇਆ। ਚੋਟੀ ਦਾ ਮੈਚ ਐਨ ਠਾਠਾਂ ਮਾਰਦਾ ਖੇਡ ਸਟੇਡੀਅਮ ਵਿੱਚ ਕਬੱਡੀ ਦੇ ਪ੍ਰੇਮੀਆਂ ਦਾ ਹੜ੍ਹ ਆਇਆ ਹੋਇਆ। ਬਹੁਤ ਸਾਰੀਆਂ ਖੇਡਾਂ, ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਤੇ ਬੁਲਟ ਦੀ ਰੇਡ ਪੈਂਦੀ ਹੋਈ। ਖੀਰਾਂ ਵਾਲੀ ਅਗਲੀ ਕਬੱਡੀ ਪਾਉਂਦਾ ਬੁਲਟ, ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ। ਬਾਬਾ ਜੀ ਤਾਂ ਨਹੀਂ ਰਹੇ। ਲੋਪੋ ਵਾਲੇ ਨੇ ਇੱਕ ਮੈਚ ਦੇ ਵਿੱਚ ਬੋਲ ਬੋਲੇ ਵੀ ਹਰਮਨ ਜਿੱਥੇ ਜਿੱਥੇ ਕਬੱਡੀ ਖੇਡੇਗਾ, ਇਹ ਮਹਿਸੂਸ ਕਰੀਂ ਵੀ ਰੂਹਾਨੀਅਤ ਤੌਰ ਤੇ ਤੇਰੇ ਬਾਬਾ ਜੀ ਹਮੇਸ਼ਾ ਤੇਰੇ ਨਾਲ ਰਹਿਣਗੇ।
ਨਾਲ ਰਹਿਣਗੇ, ਕਿਉਂਕਿ ਉਹ ਹਰ ਇੱਕ ਮੇਲੇ ਤੇ ਇਹਦੇ ਨਾਲ ਪੁੱਜਦੇ ਸਨ। ਤਰਸੇਮ ਭੰਡਾਲ ਹੋਣਾਂ ਦਾ ਮੇਰੇ ਵੀਰੋ ਜ਼ਿਕਰ ਜਿਹੜਾ ਉਹ ਮੇਲਿਆਂ ਤੇ ਹੁੰਦਾ ਹੈ। ਉਧਰ ਵੇਖਦਾ ਵੀ ਵੱਡੇ ਵੱਡੇ ਮੱਲ ਪੁੱਜਦੇ ਜਾ ਰਹੇ ਨੇ ਵੀ ਕੈਮਰਾ ਮਾਰ ਕੇ। ਅਗਲੇ ਮੈਚ ਦੇ ਵਿੱਚ ਵੀ ਗੱਲ ਵੱਖਰੀ ਹੋਣੀ ਹੈ। ਆਹ ਮੈਚ ਵੀ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਅੱਜ ਪੂਰੇ ਵਰਲਡ ਦੇ ਵਿੱਚ ਜਿਹੜਾ ਵੀ ਕਬੱਡੀ ਦੇ ਨਾਲ ਜੁੜਿਆ ਹੋਇਆ ਹੈ, ਜਿਹੜਾ ਵੀ ਕਬੱਡੀ ਨੂੰ ਪਿਆਰ ਕਰਦਾ, ਉਹ ਲਾਈਵ ਵੇਖ ਰਿਹਾ ਹੈ ਵੀ ਕਮਾਲਪੁਰੇ ਅੱਜ ਦੁਨੀਆ ਦੇ ਵਿੱਚ ਡਿਫਰੈਂਟ ਹੋਣ ਜਾ ਰਿਹਾ। ਕਬੱਡੀ ਦੀ ਦੁਨੀਆ ਦੇ ਵਿੱਚ ਵੱਡੇ ਵੱਡੇ ਮੱਲ ਹੋਏ ਆ ਤੇ ਵੱਡੇ ਟਰੈਕਟਰ ਰੱਖੇ ਗਏ ਆ, ਜੌਂਡੀਅਰ ਟਰੈਕਟਰ ਰੱਖੇ ਗਏ ਆ। ਕੌਣ ਜਿੱਤੇਗਾ, ਦੁਨੀਆ ਦੇ ਵਿੱਚ ਚਰਚਾ ਹੈ। ਆਹ ਇਹਦਾ ਅੰਦਾਜ਼ ਆ ਮੇਰੇ ਵੀਰੋ, ਧਰਤੀ ਨੂੰ ਮੱਥਾ ਟੇਕ ਕੇ ਜਦ ਕਬੱਡੀਆਂ ਪਾਉਂਦਾ ਹੈ, ਫਿਰ ਬੁਲਟ ਨੰਬਰ ਲਿਆਉਂਦਾ ਹੈ, ਚਰਚਾ ਕਰਾਉਂਦਾ ਹੈ। ਸਾਹਮਣੇ ਨੌਜਵਾਨ ਦਾ ਬੋਲਿਆ ਹੋਇਆ ਧਾਵਾ। ਉਸਤਾਦ ਜੀ, ਕਰਿਓ ਸੁਰਤ ਯਾਰਾ।
ਲਓ, ਬੁਲਟ ਦੀ ਫਿਰ ਕਬੱਡੀ ਪੈਂਦੀ ਹੋਈ ਮੈਦਾਨ ਦੇ ਵਿੱਚ। ਵਾਹ, ਹੋਈ ਪਈ ਕਮਾਲ ਨੇ ਰੀਸਾਂ। ਮੁੰਡਾ ਦੇਖਦੇ ਵੀ ਹੱਥਾਂ ਦੇ ਵਿੱਚੋਂ ਨਿਕਲਦਾ ਜਾਂਦਾ ਹੈ। ਬਹੁਤ ਦਲੇਰ ਜਿਹਾ ਕਬੱਡੀ ਖਿਡਾਰੀ ਹੈ, ਬਹੁਤ ਚੁਸਤੀ ਜੁਗਤੀ ਦੇ ਨਾਲ, ਆਤਮ ਵਿਸ਼ਵਾਸ ਦੇ ਨਾਲ। ਕਬੱਡੀ ਖੇਡ ਦੇ ਚਾਰ ਸਲੀਕੇ, ਫੁਰਤੀ ਦਾ, ਦਲੇਰੀ, ਜ਼ੋਰ, ਜਿਹਨੂੰ ਚਾਰੇ ਆ ਗਏ ਯਾਰੋ, ਉਹ ਬਣਦਾ ਕਲਹਿਰੀ ਮੋਰ। ਪਰਮਾਤਮਾ ਦੀ, ਮਾਲਕ ਦੀ ਮਿਹਰ ਚਾਹੀਦੀ ਹੈ, ਫਿਰ ਜਾ ਕੇ ਸਟਾਰ, ਸੁਪਰਸਟਾਰ ਬਣਿਆ ਜਾ ਸਕਦਾ ਹੈ। ਤਾਂ ਅਰਸ਼ ਦੀ ਪਈ ਹੋਈ ਰੇਡ ਇਸ ਸਮੇਂ ਬਰਨਾਲੇ ਵਾਲੇ ਦੀ ਔਰ ਮਹਿਮਦ ਵਾਲੀਆ ਗਿੰਨੀ ਐਨ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਪਿਛਲੀ ਲਾਈਨ ਦੇ ਉੱਪਰ ਚੱਲਦਾ ਮੁਕਾਬਲਾ ਤੇ ਕੀ ਇਸ਼ਾਰੇ ਨੇ? ਪੁਆਇੰਟ ਕਿੱਧਰਲੇ ਪਾਸੇ? ਰੈਫਰੀ ਤਾਲਮੇਲ ਦੇ ਨਾਲ ਧਾਵੀ ਦੇ ਹੱਕ ਦੇ ਵਿੱਚ ਫੈਸਲਾ ਦਿੰਦੇ ਹੋਏ।
ਹਾਕਮ ਵਾਲਾ ਤੇ ਮਹਿਮਦਵਾਲ, ਫਸਵਾਂ ਮੈਚ ਹੈ, ਇੱਕ ਇੱਕ ਨੰਬਰ ਕੀਮਤੀ ਬਣਿਆ ਹੋਇਆ ਹੈ। ਐਨ ਕਹਿੰਦੇ ਹੁੰਦੇ ਵੀ ਠੱਠ ਵੱਜ ਗਿਆ ਉਸਤਾਦ ਜੀ, ਅੱਜ ਮੇਲੇ ਤੇ ਠੱਠ ਵੱਜ ਗਿਆ। ਆਹ ਵੱਡਾ ਇਕੱਠ ਹੈ, ਰਿਕਾਰਡ ਤੋੜ ਇਕੱਠ ਹੈ। ਇਸ ਵੇਲੇ ਨੌਜਵਾਨ ਮਨ ਸਿੰਘ ਦੁਲਟ, ਜੱਗੂ, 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 ਜੱਗੂ ਹਾਕਮ ਵਾਲੀਆ ਸਿਰਾ ਕਰਾਉਂਦਾ, ਸਿਰਾ ਕਰਾਉਂਦਾ, ਕਮਾਲਪੁਰੇ ਦਾ ਮੇਲਾ ਬਣਾਉਂਦਾ ਮੁੰਡਾ, ਧੰਨ ਧੰਨ ਕਰਾਉਂਦਾ। ਸਾਹਮਣੇ ਮੱਖਣ ਸੰਧੂ ਦੀ ਅਗਲੀ ਕਬੱਡੀ ਪੈ ਗਈ ਹੈ।
ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਦੀ ਫੋਟੋ ਬਣਾਈ ਹੈ ਮੁੰਡੇ ਨੇ ਡੋਲੇ ਦੇ ਉੱਪਰ ਕਿ ਰਾਜਗੁਰੂ ਸੁਖਦੇਵ ਸਰਾਭੇ ਊਧਮ ਦਾ ਕੀ ਕਹਿਣਾ, ਭਗਤ ਸਿੰਘ ਨੇ ਸਦਾ 23 ਸਾਲ ਦੇ ਰਹਿਣਾ। ਆਹ ਲੋਕੀ ਨਾਮ ਸ਼ਹੀਦਾਂ ਦਾ ਸੁੱਚੇ ਮੂੰਹ ਲੈਂਦੇ ਨੇ, ਮਰ ਜਾਂਦੇ ਜੋ ਦੇਸ਼ ਲਈ ਉਹ ਸਦਾ ਜਿਉਂਦੇ ਰਹਿੰਦੇ ਨੇ। ਆ ਪਈ ਰੇਡ, ਵੱਡਾ ਤਜਰਬਾ ਇਸ ਨੌਜਵਾਨ ਦਾ, ਹਰ ਤਜਰਬੇਕਾਰ ਕਬੱਡੀ ਖਿਡਾਰੀ। ਇਧਰਲੇ ਪਾਸੇ ਦੇਖਦੇ ਵੀ ਹਲਕਾ ਜਿਹਾ ਟੱਚ, ਪੁਆਇੰਟ ਮਹਿਮਦਵਾਲ ਦੀ ਟੀਮ ਦੇ ਹਿੱਸੇ ਦੇ ਵਿੱਚ। ਬਹੁਤ ਵਧੀਆ, ਬਿਹਤਰੀਨ ਬਿਹਤਰੀਨ ਨੰਬਰ ਜੁੜਦਾ ਹੋਇਆ। ਲਾਈਵ ਸਪੋਰਟਸ 1313 ਇਕਬਾਲ ਗਾਲਬ ਉਹਨਾਂ ਦਾ ਚੈਨਲ ਹੈ, ਹੋਰ ਜਿੰਨੇ ਵੀ ਚੈਨਲ ਕਵਰੇਜ ਕਰ ਰਹੇ ਨੇ, ਇਲੈਕਟ੍ਰੋਨਿਕ, ਪ੍ਰਿੰਟ, ਸੋਸ਼ਲ, ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ। ਲਓ, ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਮਨ ਬਿਲਕੁਲ ਤਿਆਰ ਬਰ ਤਿਆਰ ਕਬੱਡੀ ਖਿਡਾਰੀ।
ਫਸਵਾਂ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਮੇਰੀ ਬੇਨਤੀ ਖਿਡਾਰੀਆਂ ਨੂੰ ਇਹ ਆਪਾਂ ਥੋੜਾ ਡਿਸਪਲਿਨ ਰੱਖੀਏ। ਜੇ ਕਿਸੇ ਪੁਆਇੰਟ ਦਾ ਡਾਊਟ ਹੈ, ਰਿਵਿਊ ਲੈਣਾ ਹੈ ਤੇ ਇੱਕ ਪਲੇਅਰ ਆ ਕੇ ਤੁਹਾਡਾ ਕਪਤਾਨ ਉਹ ਅਪੀਲ ਕਰ ਸਕਦਾ ਹੈ। ਆਪਾਂ ਸਤਿਕਾਰ ਬਣਾਈਏ ਕਿਉਂਕਿ ਅੱਜ ਕਬੱਡੀ ਦੇਖਣ ਵਾਲਿਆਂ ਦੀ ਗਿਣਤੀ ਬਹੁਤ ਵੱਡੀ ਹੈ। ਅੱਜ ਆਪਾਂ ਵਧੀਆ ਡਿਸਪਲਿਨ ਦੇ ਨਾਲ ਸਾਰੀ ਸੰਗਤ ਨੂੰ ਕਬੱਡੀ ਦਿਖਾਈਏ, ਇਹੋ ਮੇਰੀ ਬੇਨਤੀ ਹੈ। ਕਮਾਲਪੁਰੇ ਦੀ ਪ੍ਰਬੰਧਕ ਕਮੇਟੀ ਨੇ ਕੋਈ ਕਸਰ ਨਹੀਂ ਛੱਡੀ ਮੇਰੇ ਵੀਰੋ, ਪ੍ਰਬੰਧ ਕਰਨ ਦੇ ਵਿੱਚ, ਇਨਾਮ ਰੱਖਣ ਦੇ ਵਿੱਚ ਐਨ ਸਿਰਾ ਲਾਉਣ ਵਾਲੀ ਗੱਲ ਕੀਤੀ ਹੈ। ਆਪਾਂ ਇਹਨਾਂ ਦਾ ਸਾਥ ਨਿਭਾਈਏ, ਇਹ ਮੇਰੀ ਬੇਨਤੀ ਹੈ।
ਹੋਲਡ ਕੀਤਾ ਗਿਆ ਜੀ, ਨੋਟ ਕਰ ਲਿਓ ਮਿਹਰਬਾਨੀ ਕਰਕੇ, ਹੋਲਡ ਕੀਤਾ ਗਿਆ ਇਹ ਨੰਬਰ। ਲਓ ਅਗਲੀ ਰੇਡ ਮੈਦਾਨ ਦੇ ਨਾਲ ਜੁੜੀਏ। ਜਿਹੜੀਆਂ ਗੱਲਾਂ ਗਰਾਊਂਡ ਦੇ ਵਿੱਚ ਅਕਸਰ ਇਦਾਂ ਬੋਲੀਆਂ ਜਾਂਦੀਆਂ ਨੇ, ਉਹਨਾਂ ਨੂੰ ਇਗਨੋਰ ਨਾ ਕਰਿਆ ਕਰੋ ਪਲੀਜ਼। ਉਹਨਾਂ ਦਾ ਕੋਈ ਰਾਜ ਹੁੰਦਾ, ਕੋਈ ਕਾਰਨ ਹੁੰਦਾ ਹੈ, ਤਾਂ ਜਾ ਕੇ ਬੁਲਾਰੇ ਬੋਲਦੇ ਆ, ਉਹਨਾਂ ਦੀ ਕੋਈ ਜ਼ਰੂਰਤ ਹੁੰਦੀ ਹੈ। ਪਲੇਅਰ ਵੀ ਮਿਹਰਬਾਨੀ ਕਰਕੇ ਤੇ ਆਯੋਜਕ ਪ੍ਰਯੋਜਕ ਵੀ ਵੱਡਾ ਸਹਿਯੋਗ ਕਰਿਆ ਕਰਨ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਸਾਰੇ ਸਤਿਕਾਰਤ ਨੇ, ਆਪਾਂ ਨਿਯਮ ਬਣਾਈਏ ਤੇ ਸਖਤੀ ਨਾਲ ਲਾਗੂ ਕਰੀਏ ਜ਼ਰੂਰਤ।
ਕਰਾਈਏ ਜੀ ਕਰਾਈਏ, ਮੈਚ ਬੜਾ ਫਸਮਾ ਹੈ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ, ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਇਹ ਕਹਿੰਦੇ ਹੁੰਦੇ ਵੀ ਕਬੱਡੀ ਖੇਡਣੀ ਕੋਈ ਸੌਖੀ ਗੱਲ ਨਹੀਂ ਹੈ, ਵੱਡੀ ਮਿਹਨਤ ਕਰਨੀ ਪੈਂਦੀ ਹੈ, ਐਨ ਫਿਰ ਦੁਨੀਆ ਦੇ ਵਿੱਚ ਨਾਂ ਬਣਦਾ ਹੈ ਕਿ ਖੇਡਣੀ ਹੋਵੇ ਕਬੱਡੀ ਦੁੱਧ ਡੈਰੀਏ ਨਹੀਂ ਪਾਈ ਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ ਨਿੱਘ ਰਜਾਈ ਦਾ, ਜੇਠ ਵਿੱਚ ਸਹਿਣੀ ਪੈਂਦੀ ਧੁੱਪ ਦੀ ਮਾਰ ਮਿੱਤਰੋ। ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਆਓ ਵੇਖਦਾ ਵੀ ਨੌਜਵਾਨ ਮੱਖਣ ਸੰਧੂ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੁਣ ਚਾਰ ਜਾਫੀਆਂ ਵਿੱਚੋਂ ਯੋਧਾ ਯੋਧਿਆਂ ਵਾਲੀ ਗੱਲ ਕਰ ਗਿਆ, ਯੋਧਾ ਯੋਧਿਆਂ ਵਾਲੀ ਗੱਲ ਕਰ ਗਿਆ, ਯੋਧਾ ਯੋਧਿਆਂ ਵਾਲੀ ਗੱਲ ਕਰ ਗਿਆ। ਸੁਰਖਪੁਰੀ ਕਮਾਲ ਕਰਦਾ ਹੋਇਆ ਮੈਦਾਨ ਦੇ ਵਿੱਚ ਮੈਚ। ਉਸਤਾਦ ਜੀ ਮੈਨੂੰ ਲੱਗਦਾ ਵੀ ਬਿਲਕੁਲ ਬਰਾਬਰੀ ਤੇ ਆਉਣ ਵਾਲੀ ਗੱਲ ਹੋ ਗਈ ਹੋਣੀ ਹੈ ਔਰ ਅਗਲੀ ਕਬੱਡੀ ਤੇ ਫੈਸਲੇ ਕੀ ਹੁੰਦੇ, ਮੱਖਣ ਅਲੀ ਜੀ ਦੇ ਬੋਲ ਹੋਣਗੇ।
ਰੇਡ ਫਿਰ ਦੇਖਦੇ ਵੀ ਬੁਲਟ ਤਿਆਰ ਬਰ ਤਿਆਰ, ਬੁਲਟ ਤਿਆਰ ਬਰ ਤਿਆਰ ਕਬੱਡੀ ਪਾਉਣ ਦੇ ਵਾਸਤੇ। ਲੋਕਾਂ ਦੇ ਵਿੱਚ ਚਰਚਾ ਹੈ, ਜਿਵੇਂ ਲੋਪੋ ਵਾਲੇ ਨੇ ਆਖਿਆ ਵੀ ਕੌਣ ਜਿੱਤੂਗਾ, ਇਹਦਾ ਸਮਾਂ ਹੀ ਫੈਸਲਾ ਕਰੇਗਾ। ਲਓ ਇੱਧਰ ਹਾਕਮ ਵਾਲੀਏ ਦਾ ਮੁਕਾਬਲਾ ਹਰਮਨ ਬੁਲਟ ਦੇ ਨਾਲ। ਆ ਬੱਲੀਏ ਬਣਾਂਗੇ ਝਾਂਜਰ ਤੇਰੀ, ਨਾਲ ਨਾਲ ਤੇਰੇ ਤੁਰਨਾ। ਆ ਕਮਾਲ ਕਰਦਾ ਹੋਇਆ ਮੁੰਡਾ, ਬਹੁਤ ਵਧੀਆ ਪੁਆਇੰਟ ਹਰਮਨ ਬੁਲਟ ਆਪਣੀ ਟੀਮ ਦੇ ਲਈ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਚੱਲ ਵੀ ਨੌਜਵਾਨਾਂ ਪਾ ਕਬੱਡੀ, ਕਿਹਨੂੰ ਆਸ਼ੀਰਵਾਦ ਦੇਖਦੇ ਵੀ ਦੇ ਕੇ ਮੈਦਾਨ ਦੇ ਵਿੱਚ ਤੋਰਿਆ ਜਾਊਗਾ। ਲਓ ਵੀ ਪਾਣੀ ਦਾ ਘੁੱਟ ਮੂੰਹ ਨੂੰ ਇੱਧਰ ਪਾਸੇ ਨੌਜਵਾਨਾਂ, ਦੇਖਦੇ ਵੀ ਕਬੱਡੀਆਂ।
ਪਿੰਡ ਪੱਧਰ ਦੇ ਮੈਚ ਹੁੰਦੇ ਤੇ ਕਬੱਡੀਆਂ ਚਾਰ ਹੁੰਦੀਆਂ ਤੇ ਕਈ ਪਲੇਅਰ ਕਹਿ ਦਿੰਦੇ ਵੀ ਸਾਨੂੰ ਤੇ ਮੌਕਾ ਨਹੀਂ ਮਿਲਿਆ, ਪਰ ਅੱਜ ਕਮਾਲਪੁਰੇ ਵਾਲਿਆਂ ਨੇ ਆਖ ਦਿੱਤਾ ਵੀ ਅੱਜ ਤੇ ਰੇਡਰ ਵੀ ਰੁਕ ਗਿਆ, ਜਾਫੀ ਤਿਆਰ ਹੈ ਕਬੱਡੀਆਂ ਪਾਉਣ ਲਈ। ਇੰਦਰਪਾਲ ਜੀ ਮੁਬਾਰਕਬਾਦ ਹੈ ਤੁਹਾਡੀ ਇਹ ਬਣੀ ਹੋਈ ਸਾਰੀ ਟੀਮ ਜਿਹੜੀ ਹਰ ਸਾਲ ਬਹੁਤ ਵੱਡਾ ਉਪਰਾਲਾ ਕਰਦੀ ਹੈ। ਜਿਵੇਂ ਕਹਿੰਦੇ ਹੁੰਦੇ ਵੀ ਬੰਦੇ ਦੀ ਚੜ੍ਹਤ।
ਜਦੋਂ ਕੋਈ ਮੇਲਾ ਹੋਵੇ ਤੇ ਫਿਰ ਠੱਠ ਵੱਜ ਜਾਵੇ, ਫੇਰ ਕਹਿੰਦੇ ਹੁੰਦੇ ਵੀ ਉਹ ਬਣੀ ਦਾ ਪਤਾ ਪੂਰੀ ਦੁਨੀਆ ਦੇ ਵਿੱਚ ਲੱਗਦਾ ਹੈ। ਇੰਦਰਪਾਲ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਉਹਨਾਂ ਦੇ ਸਾਰੇ ਸਾਥੀਆਂ ਦਾ, ਸਰਪੰਚ ਸਾਹਿਬ ਦਾ, ਜੱਗੇ ਵੀਰ ਹੋਣਾਂ ਦਾ, ਗੋਪੀ ਹੋਣਾਂ ਦਾ, ਸਾਰੇ NRI ਭਰਾਵਾਂ ਦਾ ਜਿਹੜੇ ਸਾਥ ਦਿੰਦੇ ਐ, ਕਿਉਂਕਿ ਜਿੰਨੀਆਂ ਵੀ ਸੰਸਥਾਵਾਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹ NRI ਵੀਰਾਂ ਦੇ ਸਹਿਯੋਗ ਦੇ ਨਾਲ ਚੱਲਦੀਆਂ ਨੇ। ਬਹੁਤ ਬਹੁਤ ਧੰਨਵਾਦ ਉਸਤਾਦ ਜੀ।
ਇੱਕ ਪਲੇਅਰ ਆ ਨੌਜਵਾਨ ਏਕਮ, ਆ ਥੋੜਾ ਜਿਹਾ ਇੱਧਰਲੇ ਪਾਸੇ ਚੱਲ ਗਿਆ। ਏਕਮ, ਆ ਜਾ, ਆ ਜਾ, ਆ ਜਾ, ਤੂੰ ਵੱਡਾ ਖਿਡਾਰੀ ਬਣਦਾ ਹੈ, ਮਾਲਕ ਦੀ ਮਿਹਰ ਹੈ। ਇਹ ਏਕਮ ਹੈ ਮੁੰਡਾ, ਥੋੜਾ ਹੋਰ ਅੱਗੇ ਆ ਜਾ, ਪਿਛਲਿਆਂ ਨੂੰ ਨਹੀਂ ਦਿਸੂਗਾ। ਤੈਨੂੰ ਆਪਾਂ ਲਾਂਚ ਕਰੀਏ ਇਸ ਮੈਦਾਨ ਦੇ ਅੰਦਰ। ਆ ਹੈ ਨੌਜਵਾਨ ਏਕਮ, ਇਹਦਾ ਸ਼ੰਕਰ ਪਿੰਡ ਹੈ, ਲੋਕ ਨਹੀਂ ਜਾਣਨਗੇ। ਇਹ ਕੇਸ ਮੱਖਣ ਦਾ ਮੁੰਡਾ ਹੈ, ਇਹ ਫਤਿਹ ਸਾਂਝੀ ਕਰੇਗਾ, ਇਹਨੂੰ ਆਸ਼ੀਰਵਾਦ ਦੇ ਦਿਓ ਇੱਕ ਵਾਰੀ। ਇਹ ਵੱਡਾ ਰੇਡਰ ਬਣੇਗਾ ਕੇਸ ਮੱਖਣ ਦਾ ਪੁੱਤਰ। ਏਕਮ ਨਾਮ ਹੈ ਇਹਦਾ। ਬਾਪ ਦਾ ਕਹਿੰਦਾ ਵੀ ਮੈਂ ਰੈਸਲਰ ਬਣਾਉਣਾ, ਪਰ ਅਮਨ ਇਹ ਕਹਿੰਦਾ ਮੈਂ ਕਬੱਡੀ ਵਾਲਾ ਬਣਨਾ।
ਖੇਡਣੀ ਹੈ। ਇਹ ਕੇਸ ਮੱਖਣ ਦਾ ਪੁੱਤਰ ਹੈ। ਉਸਤਾਦ ਜੀ ਨੇ ਜ਼ਿਕਰ ਕੀਤਾ ਪੰਜਾਬੀ ਸਿੰਗਰ ਦਾ। ਇਹ ਕਬੱਡੀ ਦੇ ਕੈਨੇਡਾ ਦੇ ਮੈਦਾਨਾਂ ਵਿੱਚ ਮੱਲਾਂ ਮਾਰਦਾ ਹੈ। ਮੈਚ ਬੜਾ ਤਗੜਾ ਖੇਡਿਆ ਗਿਆ ਹੈ। ਹੁਣ ਕੌਣ ਜਿੱਤਿਆ ਤੇ ਕੌਣ ਹਾਰਿਆ, ਕੌਣ ਗਿਆ।